ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਬਾਬਾ Sewa ਦਾਸ ਜੀ ਦੀ ਬਰਸੀ ਨੂੰ ਮੁੱਖ ਰੱਖਦਿਆਂ ਹੋਏ ਅੱਜ ਦੇਖ ਰਹੇ ਹੋ ਤੁਸੀਂ ਜਲਾਲ ਵਾਲਿਆਂ ਦਾ dera, ਜੋ ਉੱਥੇ ਕਾਫੀ ਵਧੀਆ ਪ੍ਰਬੰਧ ਕੀਤੇ ਹੋਏ ਆ ਸੰਗਤ ਵੱਲੋਂ। ਤੇ ਸਭ ਤੋਂ ਪਹਿਲਾਂ ਐਂਟਰੀ ਤੇ ਕੀ ਆ ਵੀ ਇੱਥੇ ਸੇਵਾਦਾਰ ਖੜੇ ਆ, ਕੋਈ ਵਹੀਕਲ ਅੱਗੇ ਜਾਣ ਤੋਂ ਕੋਈ ਇੱਥੇ ਰੋਕਦੇ ਆ। ਸਾਈਡ ਦੇ ਉੱਪਰ ਆਪਾਂ ਦੇਖਦੇ ਆ ਵੀ ਸੇਵਾਦਾਰ ਖੜੇ ਆ ਉੱਥੇ, ਸੇਵਾਦਾਰਾਂ ਦੁਆਰਾ ਮਤਲਬ ਕਿ ਆਪਾਂ ਨੂੰ ਵਹੀਕਲ ਕੋਈ ਖੜਾਉਣ ਦੀ ਦਿੱਕਤ ਨਹੀਂ, ਕੋਈ ਚੋਰੀ ਹੋਣ ਦੀ ਦਿੱਕਤ ਨਹੀਂ। ਉੱਥੇ ਵਧੀਆ ਪਾਰਕਿੰਗ ਬਣੀ ਹੋਈ, ਪਾਰਕਿੰਗ ਦੇ ਵਿੱਚ ਪੂਰੀ ਖੁੱਲੀ ਜਗ੍ਹਾ ਤੇ ਵਿਸ਼ਾਲ ਜਗ੍ਹਾ ਬਣੀ ਹੋਈ ਹੈ, ਇੱਥੇ ਵਹੀਕਲ ਆਪਦੇ ਖੜਾ ਸਕਦੇ ਆ। ਤੇ ਫਿਰ ਅੱਗੇ ਆਪਾਂ ਦਿਖਾਉਣੇ ਤੁਹਾਨੂੰ ਅੱਜ ਦਾ ਸਵੇਰ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਵੀ ਪੂਰੇ ਵਧੀਆ ਪ੍ਰਬੰਧ ਕੀਤੇ ਹੋਏ, ਪੁਖਤਾ ਪ੍ਰਬੰਧ ਕੀਤੇ ਹੋਏ ਆ ਤੇ ਸੰਗਤ ਨੂੰ ਵੱਧ ਤੋਂ ਵੱਧ ਬੇਨਤੀ ਹੈ ਪਹੁੰਚੋ ਪਿੰਡ ਧੂੜਕੋਟ ਰਣਸੀਂਹ। ਤੇ ਅੱਗੇ ਦੇਖਦੇ ਹਾਂ ਆਪਾਂ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਆ। ਸੇਵਾਦਾਰ ਆਪਣੀ ਅਲੱਗ-ਅਲੱਗ ਡਿਊਟੀਆਂ ਜਿਹੜੀਆਂ ਮਿਲੀਆਂ ਸੇਵਾ ਨਿਭਾ ਰਹੇ ਆ, ਛਬੀਲ ਦੀ ਸੇਵਾ ਕਰ ਰਹੇ ਆ ਤੇ ਹੋਰ ਵੀ ਪਤਵੰਤੇ ਸੱਜਣ ਸੇਵਾ ਕਰ ਰਹੇ ਤੇ ਸੰਗਤਾਂ ਦਾ ਵੀ ਕਾਫੀ ਇਕੱਠ ਹੈ ਤੇ ਸੰਗਤ ਭਾਰੀ ਗਿਣਤੀ ਦੇ ਵਿੱਚ ਆ ਰਹੀ ਹੈ। ਸਵੇਰ ਦਾ ਸਮਾਂ ਹਜੇ ਤੇ ਜਿੰਨਾ ਹੋ ਸਕਦਾ ਸੰਗਤ ਆ ਜਾਂਦੀ। ਹੋਰ ਵੀ ਬਹੁਤ ਸਾਰੇ ਲੋਕ ਵੀਰ ਸੇਵਾ ਕਰਦੇ ਆ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਲੰਗਰ ਦੇ ਵਿੱਚ ਕਈ ਤਰ੍ਹਾਂ ਦਾ ਲੰਗਰ ਬਣਿਆ ਹੋਇਆ ਤੇ ਸੇਵਾ ਕਰ ਰਿਹਾ। ਤੇ ਬਹੁਤ ਸਾਰੇ ਲੋਕ ਕੀ ਆ ਵੀ ਪਿੰਡ ਦੇ ਵਿੱਚੋਂ ਵੀ ਆਟੋ ਵਗੈਰਾ ਕੋਈ ਹੋਰ ਆਪਣੇ ਵਹੀਕਲਾਂ ਤੇ ਜਿਨ੍ਹਾਂ ਨੂੰ ਕੋਈ ਦਿੱਕਤ ਆ ਤੁਰਨ ਦੀ ਜਾਂ ਦੂਰ ਨੇੜੇ ਆਉਣਾ ਕਿਸੇ ਨੇ ਸਵਾਰੀ ਨੇ, ਤਾਂ ਉਹਨਾਂ ਲਈ ਫ੍ਰੀ ਸੇਵਾ ਵੀ ਆ। ਫ੍ਰੀ ਸੇਵਾ ਦੇ ਤੌਰ ਤੇ ਜਿਵੇਂ ਆਟੋ ਲੱਗੇ ਹੋਏ ਆ ਜਿਵੇਂ ਪਿੰਡ ਦੇ ਜਾਂ ਹੋਰ ਕੋਈ ਬਹੁਤ ਸਾਰੇ ਸਾਧਨ, ਗੱਡੀਆਂ, ਕੋਸ਼ਿਸ਼ ਕਰਦੇ ਵੀ ਸੰਗਤ ਨੂੰ ਲਿਆਉਣ ਦੀ ਕੋਈ ਵਾਂਝਾ ਨਾ ਰਹਿ ਜੇ। ਤੇ ਦੀਵਾਨ ਮਤਲਬ ਕਿ ਕਾਫੀ ਇਕੱਠ ਹੈ ਤੇ ਸੰਗਤ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ, ਸੰਗਤ ਦੇ ਵਿੱਚ ਉਤਸ਼ਾਹ ਵੀ ਹੈ। ਬਾਕੀ ਤੁਸੀਂ ਪੂਰੀ ਪ੍ਰੋਪਰ ਜਗ੍ਹਾ ਜਿਹੜੀਆਂ ਅੰਦਰ ਬਣੀਆਂ ਹੋਈਆਂ ਨੇ, ਬਾਬਾ ਬਹਾਲ ਦਾਸ ਜੀ ਦੀ, ਬਾਬਾ Sewa ਦਾਸ ਜੀ ਦੀ ਜੋ ਫਕੀਰਾਂ ਦੀ ਜਗ੍ਹਾ, ਉਹਦੇ ਦਰਸ਼ਨ ਵੀ ਇਸ ਵੀਡੀਓ ਦੇ ਵਿੱਚ ਕਰੋਗੇ ਤੇ ਸ਼੍ਰੀ ਰਾਮ ਜੀ ਦਾ ਮੰਦਿਰ ਆ, ਉਹਦੇ ਦਰਸ਼ਨ ਵੀ ਇਸ ਵੀਡੀਓ ਦੇ ਵਿੱਚ ਕਰੋਗੇ ਤੇ ਪੂਰੇ ਡੇਰੇ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਬਾਕੀ ਸਜਾਵਟ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਤੇ ਬਾਕੀ ਹਰੇਕ ਚੀਜ਼ ਨੂੰ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ। ਪੂਰੀ ਸੰਗਤ ਹੈ ਜਿਹੜੀ ਆਪਣੀ ਸੇਵਾ ਤਨੋਂ ਮਨੋਂ ਕਰ ਰਹੀ ਹੈ। ਜਿਵੇਂ ਕਿ ਕੁਛ ਵੀਰ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ, ਹਰੇਕ ਸੇਵਾਦਾਰ ਦੀ ਅਲੱਗ ਤਰ੍ਹਾਂ ਦੀ ਅਲੱਗ ਥਾਂ ਤੇ ਡਿਊਟੀ ਲੱਗੀ, ਹਰੇਕ ਬੰਦਾ ਆਪਣੀ ਡਿਊਟੀ ਆਪਣੇ ਧਿਆਨ ਨਾਲ ਨਿਭਾ ਰਿਹਾ ਤੇ ਆਪਦੀ ਜ਼ਿੰਮੇਵਾਰੀ ਸਮੇਤ ਸਾਰੇ ਕੰਮ ਕਰ ਰਹੇ ਆ। ਜਿਵੇਂ ਕੋਈ ਲੰਗਰ ਦੀ ਸੇਵਾ ਕਰ ਰਿਹਾ, ਲੰਗਰ ਕੱਟ ਰਿਹਾ, ਸਬਜ਼ੀਆਂ ਕੱਟ ਰਹੀਆਂ ਬੀਬੀਆਂ ਭੈਣਾਂ ਆਪਾਂ ਦੇਖ ਰਹੇ ਹਾਂ ਸਬਜ਼ੀਆਂ ਕੱਟ ਰਹੀਆਂ, ਕੋਈ ਪ੍ਰਸ਼ਾਦਿਆਂ ਦੀ ਸੇਵਾ ਕਰ ਰਿਹਾ, ਤਨੋਂ ਮਨੋਂ ਸਾਰੇ ਸੇਵਾ ਕਰ ਰਹੇ। ਬਹੁਤ ਵਧੀਆ ਮਾਹੌਲ ਬਣਿਆ ਹੋਇਆ, ਬਹੁਤ ਵਧੀਆ ਸੰਗਤ ਦੇ ਵਿੱਚ ਉਤਸ਼ਾਹ ਵੀ ਹੈਗਾ।
ਤੇ ਇਸ ਤੋਂ ਬਿਨਾਂ ਹੋਰ ਵੀ ਦੇਖ ਰਹੇ ਹਾਂ ਵੀ ਦੀਵਾਨ ਵੀ ਸਜੇ ਹੋਏ ਆ, ਕਈ ਸੰਗਤਾਂ ਬੈਠੀਆਂ ਦੀਵਾਨ ਦੇ ਵਿੱਚ, ਦੀਵਾਨ ਸੁਣ ਰਹੀਆਂ, ਆਪਣੇ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਸੁਣ ਰਹੀਆਂ। ਬਾਕੀ ਹਜੇ ਪੂਰਾ ਇਕੱਠ ਹਜੇ ਥੋੜ੍ਹੀ ਦੇਰ ਤੱਕ ਹੋਊ, ਕਿਉਂਕਿ ਵੱਡੇ ਮਹਾਂਪੁਰਸ਼ ਆ ਰਹੇ ਇੱਥੇ, ਦੀਵਾਨ ਸਜਣਗੇ। ਤੇ ਸੰਗਤਾਂ ਨੂੰ ਬੇਨਤੀ ਵੀ ਦੀਵਾਨਾਂ ਦਾ ਲਾਹਾ ਲਓ, ਸੰਗਤ ਵੱਧ ਤੋਂ ਵੱਧ ਪਹੁੰਚੋ ਇੱਥੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਰਹਿਣ ਦਾ, ਬੈਠਣ ਦਾ, ਪੱਖਿਆਂ ਦਾ ਪ੍ਰਬੰਧ ਆ ਵੀ ਸੰਗਤ ਨੂੰ ਇਹ ਨਹੀਂ ਹੈਗਾ ਵੀ ਜਿਵੇਂ ਗਰਮੀ ਦਾ ਟਾਈਮ ਆ ਪੱਖਿਆਂ ਵੱਲੋਂ ਕੋਈ ਗਰਮੀ ਆਊਗੀ, ਹਰ ਜਗ੍ਹਾ ਹਰੇਕ ਰਸਤੇ ਦੇ ਉੱਪਰ ਪੱਖੇ ਰੱਖੇ ਹੋਏ ਆ। ਕਿਸੇ ਵੀ ਤੁਸੀਂ ਜਾਂਦੇ ਹੋ ਜਗ੍ਹਾ ਉੱਪਰ ਮੱਥਾ ਟੇਕਣ, ਬਾਬਾ ਬਹਾਲ ਦਾਸ ਜੀ ਦੀ ਜਗ੍ਹਾ ਜਾਂ ਬਾਬਾ Sewa ਦਾਸ ਜੀ ਦੀ ਜਾਂ ਸ਼੍ਰੀ ਰਾਮ ਜੀ ਦਾ ਮੰਦਿਰ ਹੈ ਜਾਂ ਪੀਰਾਂ ਦੀ ਜਗ੍ਹਾ ਜਾਂ ਆਪਾਂ ਦੀਵਾਨ ਹਾਲ ਦੀ ਗੱਲ ਕਰੀਏ, ਕਿਸੇ ਵੀ ਪਾਸੇ ਆਪਾਂ ਜਾਂਦੇ ਹਾਂ ਤਾਂ ਹਰ ਜਗ੍ਹਾ ਪੱਖਿਆਂ ਦਾ, ਕੂਲਰਾਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ। ਤੇ ਹੋਰ ਵੀ ਬਹੁਤ ਕੁਛ ਦੇਖਣ ਨੂੰ ਮਿਲ ਰਿਹਾ ਇੱਥੇ। ਸੋ ਸੰਗਤ ਨੂੰ ਵੀਡੀਓ ਬਣਾਉਣ ਦਾ ਕਾਰਨ ਬੇਨਤੀ ਇਹੀ ਹੈ ਵੀ ਵੱਧ ਤੋਂ ਵੱਧ ਪਹੁੰਚੋ, ਲਾਹਾ ਪ੍ਰਾਪਤ ਕਰੋ, ਸੰਗਤ ਦੇ ਨਾਲ ਸੇਵਾ ਕਰੋ ਜਿਹਨੇ ਸੇਵਾ ਕਰਨੀ ਆ। ਬਾਕੀ ਹੋਰ ਵੀ ਦੇਖ ਰਹੇ ਹੋ ਤੁਸੀਂ ਦੁਕਾਨਾਂ ਦੁਕੂਨਾਂ ਵਿੱਚ ਸਜੀਆਂ, ਕਾਫੀ ਵਧੀਆ ਪ੍ਰਬੰਧ ਹੈ, ਬਹੁਤ ਮਤਲਬ ਕਿ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਸਾਰੀ ਸੰਗਤ ਉਤਸ਼ਾਹ ਨਾਲ, ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ, ਤੁਸੀਂ ਦੇਖ ਰਹੇ ਹੋ। ਤੇ ਕਈ ਸੰਗਤ ਵੀ ਸਵੇਰੇ ਜਲਦੀ ਸੁਨੇਹਾ ਦੇ ਆਏ ਉਹ ਵਾਪਸ ਵੀ ਜਾ ਰਹੇ ਆ, ਜਾਂਦੀ ਹੈ, ਇਸੇ ਤਰ੍ਹਾਂ ਹੀ ਜਾਈ ਜਾਂਦੀ ਹੈ ਸੰਗਤ। ਇਸ ਤੋਂ ਥੋੜ੍ਹੇ ਟਾਈਮ ਬਾਅਦ ਜਦੋਂ ਮੰਨ ਕੇ ਚਲੋ ਮਹਾਂਪੁਰਸ਼ਾਂ ਨੇ ਇੱਥੇ ਆਪਣੇ ਦੀਵਾਨ ਸਜਾਉਣੇ, ਆਪਣੀਆਂ ਜੋ ਵਿਚਾਰ ਦੇਣੇ, ਉਹਨਾਂ ਨੂੰ ਸੁਣਨ ਲਈ ਨਿਹਾਲ ਕਰਨਗੇ ਸੰਗਤਾਂ ਨੂੰ। ਸੰਗਤਾਂ ਪਹੁੰਚੋ। ਤੇ ਇਲਾਕੇ ਦਾ ਪਹਿਲਾਂ ਆਪਾਂ ਨੂੰ ਪਤਾ ਹੀ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਪੂਰੇ ਨਿਹਾਲ ਸਿੰਘ ਹਲਕੇ ਤੋਂ ਨਹੀਂ, ਪੂਰੇ ਮੰਨ ਕੇ ਪੰਜਾਬ ਦੇ ਵਿੱਚੋਂ ਸੰਗਤ ਆਉਂਦੀ ਹੈ ਤਰ੍ਹਾਂ ਤਰ੍ਹਾਂ ਤੋਂ, ਜਿੱਥੇ ਜਿੱਥੇ ਲੋਕਾਂ ਦਾ ਇੱਥੇ ਸਥਾਨ 'ਤੇ ਆਉਣ ਨਾਲ ਭਲਾ ਹੋਇਆ ਤੇ ਉਹ ਸੰਗਤ ਦੂਰ ਦੂਰ ਤੋਂ ਆਉਂਦੀ ਆ, ਆਪਣੀ ਸ਼ਰਧਾ ਨਾਲ ਆਉਂਦੀ ਆ। ਤੇ ਇਸ ਤੋਂ ਬਿਨਾਂ ਰਾਸ਼ਨ ਦਾ ਵੀ ਸੰਗਤ ਘਰੋਂ ਸੇਵਾ ਲਈ ਕੋਈ ਰਾਸ਼ਨ ਵੀ ਲਿਆ ਸਕਦਾ, ਇੱਥੇ ਰਾਸ਼ਨ ਵੀ ਜਮ੍ਹਾਂ ਕਰਵਾ ਸਕਦਾ, ਉੱਥੇ ਦਿੰਦੇ ਆ ਤੇ ਸੰਗਤਾਂ ਨੂੰ ਉਹੀ ਲੰਗਰ ਦੇ ਰੂਪ ਵਿੱਚ ਦਿੱਤਾ ਜਾਂਦਾ ਗਾ। ਕੁੱਲ ਮਿਲਾ ਕੇ ਜਿਵੇਂ ਹੋਰ ਵੀ ਆਪਾਂ ਦੇਖਦੇ ਹਾਂ ਵੀ ਜਿਵੇਂ ਧੂਣਾ ਚੱਲ ਰਿਹਾ ਉੱਥੇ ਕੁੰਡ 'ਤੇ, ਹਵਨ ਚੱਲ ਰਿਹਾ, ਉੱਥੇ ਵੀ ਸੇਵਾ ਚੱਲ ਰਹੀ ਆ। ਸੰਗਤਾਂ ਨੇ ਕਿਸੇ ਦਿਲ ਦੀ ਇੱਛਾ ਉੱਥੇ ਆਪਣੀ ਪੂਰੀ ਕਰ ਸਕਦਾ, ਮੁਰਾਦ ਮੰਗ ਸਕਦਾ। ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇਖੀਆਂ ਤੇ ਦੱਸ ਰਹੇ ਆ ਸਾਰੇ ਲੋਕ ਵੀ ਇੱਥੇ ਕੋਈ ਵੀ ਮੁਰਾਦ ਦਿਲ ਦੀ ਪੂਰੀ ਹੁੰਦੀ ਆ, ਵੀ ਇੱਥੋਂ ਸੁੱਖ ਸੁੱਖਣੀ ਆ, ਬਸ ਹੋਰ ਕੁਛ ਨਹੀਂ ਕਰਨਾ, ਕੋਈ ਧਾਗਾ ਤਵੀਤ ਕੁਛ ਨਹੀਂ ਹੈਗਾ। ਤੇ ਪੂਰੀ ਮਤਲਬ ਕਿ ਸੰਗਤ ਦਾ ਉਤਸ਼ਾਹ ਵੀ ਆ, ਪਿੰਡ ਦੇ ਲੋਕਾਂ ਦਾ ਪੂਰਾ ਸਹਿਯੋਗ ਹੈ, ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਦਾ ਪੂਰਾ ਸਹਿਯੋਗ ਹੈ। ਮੈਂ ਇਹੀ ਕਹੂੰਗਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਹੜੇ ਪਹੁੰਚੇ ਆ ਵੀਰ, ਸੇਵਾ ਕਰਦੇ ਆ, ਜਾਂ ਜਿੰਨੀ ਸੰਗਤ ਆਇਆ ਸਾਰੀ ਸੰਗਤ ਨੂੰ ਜੀ ਆਇਆਂ ਨੂੰ ਕਹਿੰਦੇ ਆ। ਤੇ ਇਸੇ ਤਰ੍ਹਾਂ ਵੱਧ ਤੋਂ ਵੱਧ ਸੰਗਤ ਆਓ। ਮੇਰਾ ਵੀਡੀਓ ਪਾਉਣ ਦਾ ਕਾਰਨ ਇਹੀ ਆ ਵੀ ਪੂਰਾ ਪ੍ਰਬੰਧ ਹੋ ਚੁੱਕਾ ਹੈ, ਪੂਰੀਆਂ ਤਿਆਰੀਆਂ ਚੱਲ ਰਿਹਾ, ਸਾਰਾ ਕੁਛ ਦੀਵਾਨ ਚੱਲ ਰਿਹਾ ਤੇ ਸੰਗਤ ਵੱਧ ਤੋਂ ਵੱਧ ਪਹੁੰਚੋ। ਧੰਨਵਾਦ।